ਬਾਈ ਜੀ, ਆਹ ਸਰਦਾਰ ਬਾਈ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਕਿਉਂਕਿ ਬਾਈ ਜੀ ਬਾਈ power slap ਦੇ ਵਿੱਚੋਂ ਜਿੱਤ ਕੇ ਆਇਆ। ਬਾਈ ਜੀ ਗੋਰੇ ਨਚਾ ਦਿੱਤੇ ਗੋਰੇ। ਪੰਜਾਬ ਦਾ ਰਹਿਣ ਵਾਲਾ ਨੌਜਵਾਨ ਜਿਸ ਦਾ ਨਾਮ ਆ jujhar singh, ਜੋ ਬਾਈ ਜੀ power slap ਦੇ ਵਿੱਚ ਬਾਈ ਜੀ ਜਿੱਤ ਪ੍ਰਾਪਤ ਕਰ ਚੁੱਕਿਆ ਤੇ ਉੱਥੇ ਬਾਈ ਜੀ ਪੰਜਾਬੀ ਗਾਣੇ ਸਟੇਜ ਤੇ ਵੱਜੇ, ਚਾਰੇ ਪਾਸੇ ਜਿੰਨੇ ਵੀ ਅੰਗਰੇਜ਼ ਬੈਠੇ ਸੀ ਬਾਈ ਜੀ ਸਾਰਿਆਂ ਨੂੰ ਨੱਚਣ ਲਾ ਦਿੱਤਾ, ਪੰਜਾਬੀਆਂ ਦਾ ਨਾਮ ਰੋਸ਼ਨ ਕਰ ਦਿੱਤਾ ਬਾਈ ਨੇ। ਤੇ ਬਾਈ ਨੂੰ ਜਾ ਕੇ ਫੋਲੋ ਕਰ ਲਿਓ ਇੰਸਟਾਗ੍ਰਾਮ ਤੇ jujhar singh, ਕਿਉਂਕਿ ਸਾਨੂੰ ਸਾਥ ਦੇਣਾ ਚਾਹੀਦਾ ਸਾਡੇ ਭਰਾ ਦਾ। ਬਾਈ ਜੀ ਨਾਮ ਕਮਾਇਆ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਗੋਰਿਆਂ ਨੂੰ ਨਚਾਇਆ ਪੰਜਾਬੀ ਗਾਣਿਆਂ ਤੇ, ਹੋਰ ਕੀ ਚਾਹੀਦਾ? ਤੁਹਾਨੂੰ ਦੱਸ ਦਈਏ ਬਾਈ ਜੀ, ਇਹ ਇੱਕ ਖੇਡ ਹੁੰਦੀ ਆ power slap, ਜਿੱਥੇ ਇੱਕ ਦੂਜੇ ਨੂੰ ਥੱਪੜ ਮਾਰੇ ਜਾਂਦੇ ਨੇ। ਇਸ ਦੇ ਵਿੱਚ ਪਹਿਲਾਂ ਹੀ ਲਿਖਾ ਲਿਆ ਜਾਂਦਾ ਕਿ ਚਾਹੇ ਬੰਦਾ ਮਰੇ ਚਾਹੇ ਰਹੇ, ਚਾਹੇ ਜਾੜ ਟੁੱਟੇ, ਚਾਹੇ ਮੂੰਹ ਟੁੱਟੇ, ਚਾਹੇ ਖੂਨ ਆਵੇ, ਪੇਪਰ ਦੇ ਉੱਤੇ ਸਾਈਨ ਕਰਾਏ ਜਾਂਦੇ ਨੇ। ਜ਼ਿੰਮੇਵਾਰੀ ਇਹਨਾਂ ਦੀ ਖੁਦ ਹੀ ਹੁੰਦੀ ਆ ਇਸ ਖੇਡ ਦੇ ਵਿੱਚ। ਪਹਿਲਾਂ ਤਾਂ ਬਾਈ ਦੂਜੇ ਪਾਸੋਂ ਥੱਪੜ ਵੱਜਿਆ, ਉਸ ਤੋਂ ਬਾਅਦ ਬਾਈ ਨੇ ਨੇਰੀ ਲਿਆ ਦਿੱਤੀ ਥੱਪੜ ਮਾਰ ਮਾਰ ਕੇ। ਲਾਸਟ ਥੱਪੜ ਨੇ ਤਾਂ ਬਾਈ ਜੀ ਜ਼ਿੰਦਗੀ ਬਣਾ ਦਿੱਤੀ ਬਾਈ ਦੀ। ਪਹਿਲਾ ਬੰਦਾ ਜਿਹੜਾ ਪੰਜਾਬੀ ਆ ਜੋ power slap ਦੇ ਵਿੱਚ ਬਾਈ ਜੀ ਪਹਿਲੇ ਨੰਬਰ ਤੇ ਜਿੱਤ ਕੇ ਆਇਆ। ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਬਾਈ ਜੀ ਪੰਜਾਬੀ ਹੋ, ਸਾਥ ਦਿਆ ਕਰੋ ਆਪਣਿਆਂ ਦਾ। ਸਤਿ ਸ਼੍ਰੀ ਅਕਾਲ।
ਪਿੱਛੇ ਪਿੱਛੇ ਹਟ ਜਾਓ, ਉਹ ਜੱਟ ਬੁੱਕਦਾ ਹੀ ਆਉਂਦਾ, ਉਹ ਜੱਟ ਬੁੱਕਦਾ ਹੀ ਆਉਂਦਾ, ਉਹ ਜੱਟ।